ਕਿਤੇ ਵੀ ਜਾਲੀ ਕਿਤੋਂ ਵੀ ਖਰੀਦਦੇ ਹੋ, ਆਹ ਮੋਟਾਈ ਜ਼ਰੂਰ ਚੈੱਕ ਕਰਨੀ ਆ ਤੁਸੀਂ, ਇਹ ਕੁਆਲਿਟੀ ਇੱਥੋਂ ਹੀ ਮਿਲੂਗੀ ਪ੍ਰੀਮੀਅਰ।
ਹਾਂਜੀ ਬਾਈ,
ਤੁਹਾਨੂੰ ਨੰਬਰ ਸਕਰੀਨ ਤੇ ਆ ਬਾਈਆਂ ਦਾ, ਹੁਣ ਦੱਸੋ ਜੀ।
ਇੱਕ ਬਾਈ ਸਾਡੀ ਹੋਰ ਗਾਰੰਟੀ ਹੋਊ, ਕੋਈ ਪੀਸ ਕਿਸੇ ਵੀ ਕਸਟਮਰ ਦਾ ਕੋਈ ਵੱਡਾ ਛੋਟਾ ਰਹਿੰਦਾ, ਕੱਟ ਨਾ ਵੱਢ ਜਾਓ ਜੀ। ਜੇ ਵੱਢਣ ਵੇਲੇ ਕੋਈ ਪੀਸ ਖਰਾਬ ਹੁੰਦਾ ਜੀ, ਵੱਢਿਆ ਉਡਾਇਆ ਪੀਸ ਅਸੀਂ ਵਾਪਸ ਲਵਾਂਗੇ ਜੀ।
ਅੱਛਾ ਅੱਛਾ ਜੀ, ਕਹਿਣ ਦਾ ਮਤਲਬ ਇਹ ਆ ਤੁਸੀਂ ਜਾਲੀ ਖਰੀਦਦੇ ਹੋ ਨਾ, ਕਈ ਵਾਰੀ ਕੱਟਦੇ ਹੋ ਤੜਕ ਜਾਂਦੀ ਆ, ਤੇ ਇਹ ਬਾਈ ਜੀ ਗਾਰੰਟੀ ਲੈਂਦੇ ਨੇ ਵੀ ਸਾਡੀ ਜਾਲੀ ਪਹਿਲੀ ਗੱਲ ਤਾਂ ਤੜਕਦੀ ਨਹੀਂ, ਟੁੱਟਦੀ ਨਹੀਂ ਨਾ। ਜੇ ਫੇਰ ਵੀ ਕੋਈ ਚਾਂਸ ਬਣਦਾ ਤਾਂ ਬਾਈ ਜੀ ਕਹਿੰਦੇ ਵਾਪਸ ਕਰ ਲਾਂਗੇ ਹਨਾ, ਐਡੀ ਗਾਰੰਟੀ ਨਹੀਂ ਕੋਈ ਕਰਦਾ ਹੁੰਦਾ। ਤੇ ਡਿਜ਼ਾਈਨ ਕਿੰਨੇ ਕੁ ਮਿਲ ਜਾਣਗੇ ਜੀ ਆਪਾਂ ਨੂੰ ਇਹਦੇ ਵਿੱਚ?
ਡਿਜ਼ਾਈਨ ਬਾਈ ਜੀ ਆਪਣੇ ਕੋਲੇ ਦੋ ਬਾਈ ਚਾਰ ਦੇ ਸੱਤ ਅੱਠ ਡਿਜ਼ਾਈਨ ਪਏ ਨੇ, ਦੋ ਬਾਈ ਤਿੰਨ ਦੇ ਸੱਤ ਅੱਠ ਡਿਜ਼ਾਈਨ ਹੈ ਜੀ, ਤਿੰਨ ਚਾਰ ਡਿਜ਼ਾਈਨ ਡੇਢ ਬਾਈ ਤਿੰਨ ਦੇ ਪਏ ਨੇ, ਕਾਫੀ ਡਿਜ਼ਾਈਨ ਪਏ ਹੈ ਜੀ।
ਅੱਛਾ ਜੀ, ਠੀਕ ਹੈ ਜੀ। ਤੇ ਆਪਾਂ ਤੋਂ ਇੱਥੇ ਹੋਰ ਕੀ ਕੀ ਮਿਲੂ? ਜਿਵੇਂ ਆਹ ਜਾਲੀਆਂ ਪਈਆਂ ਜੀ, ਆਪਾਂ ਇਹਦੇ ਬਾਰੇ ਵੀ ਦੱਸ ਦਈਏ।
ਹਾਂਜੀ,
ਇਹਦੀ ਮੋਟਾਈ ਜ਼ਿਆਦਾ ਲੱਗਦੀ ਹੈ ਜੀ ਮੈਨੂੰ ਕਿ।
ਇਹਦੀ ਮੋਟਾਈ ਵੀ ਜੀ ਦੋ ਇੰਚ ਪ੍ਰੋਪਰ ਤਿਆਰ ਹੈ ਜੀ।
ਅੱਛਾ ਜੀ,
ਬਹੁਤੇ ਫੈਕਟਰੀਆਂ ਵਾਲੇ ਇਹ ਚੀਜ਼ ਨਹੀਂ ਕੇਅਰ ਕਰਦੇ, ਕਿਸੇ ਦੀ ਡੇਢ ਇੰਚ ਮੋਟਾਈ ਹੈ, ਕਿਸੇ ਦੀ ਕੁਛ ਹੈ ਜੀ। ਵੀ ਆਪਣੀ ਜਿਹੜੀ ਮੋਟਾਈ ਹੈ ਦੋ ਬਾਈ ਚਾਰ ਦੀ, ਇਹ ਦੋ ਇੰਚੀ ਪ੍ਰੋਪਰ ਤਿਆਰ ਮਿਲੂਗੀ ਜੀ।
ਅੱਛਾ ਜੀ, ਠੀਕ, ਅੱਛਾ ਜੀ।
ਡੱਗੀ ਦੇ ਵਿੱਚ ਹੀ ਨਹਿਰੀ ਪਾਣੀ ਨਾਲ ਅਸੀਂ ਤਰਾਈ ਕਰਦੇ ਹਾਂ ਜੀ।
ਅੱਛਾ, ਨਹਿਰੀ ਪਾਣੀ ਤੇ ਦੂਜੇ ਪਾਣੀ ਦਾ ਕੀ ਫਰਕ ਪੈਂਦਾ ਜਾਲੀਆਂ ਤੇ ਜੀ?
ਇਹਦੇ ਤੇ ਬਾਈ ਜੀ ਜਿਹੜਾ ਆਪਾਂ ਕਹਿੰਦੇ ਨੇ ਸ਼ੋਰਾ ਵਗੈਰਾ ਆਉਂਦਾ ਹੈ, ਸਾਡੀ ਜਾਲੀ ਤੇ ਸ਼ੋਰਾ ਨਹੀਂ ਆਊਗਾ ਜੀ, ਕਿਉਂਕਿ ਹਾਂਜੀ
ਅੱਛਾ ਜੀ, ਅੱਛਾ, ਕਹਿਣ ਦਾ ਮਤਲਬ ਇਹ ਹੈ ਵੀ ਬਾਹਲੀਆਂ ਜਾਲੀਆਂ ਉੱਤੇ ਨਾ ਭੂਰ ਜੀ ਜਮੀ ਨੇ, ਚਿੱਟੀ ਜੀ ਹੈ ਨਾ, ਬਰਫ਼ ਜੀ ਵਾਂਗੂ, ਉਹ ਨਹੀਂ ਆਉਂਦੀ ਜੀ।
ਹਾਂਜੀ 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 ਸ਼ੋਰਾ ਆਉਣ ਲੱਗਾ, ਜਾਲੀ ਖੁਰਨ ਲੱਗ ਜਾਂਦੀ, ਕਿਉਂਕਿ ਸਾਡਾ ਨਹਿਰੀ ਪਾਣੀ ਨਾਲ ਹੀ ਜਾਲੀ ਤਿਆਰ ਕਰਦੇ ਹਾਂ।
ਹਾਂ ਠੀਕ ਹੈ, ਖੁਰਦੀ ਤੇ
ਪੰਜ ਤੋਂ ਲੈ ਕੇ ਸੱਤ ਦਿਨ ਸਾਡੀਆਂ ਜਾਲੀਆਂ ਇਸ ਡੱਗੀ ਦੇ ਵਿੱਚ ਪਈਆਂ ਰਹਿੰਦੀਆਂ ਨੇ ਜੀ।
ਠੀਕ ਹੈ।
ਇਹਦੀ ਬਾਈ ਜੀ ਘੁੰਮਣ ਟਾਇਲ ਇੰਡਸਟਰੀ ਦੀ ਲੋਕੇਸ਼ਨ ਹੈ ਜਿਹੜੀ ਮੌੜ ਰਾਮਪੁਰਾ ਚੌਂਕ ਤੋਂ ਜਦੋਂ ਬਠਿੰਡੇ ਵੱਲ ਨੂੰ ਜਾਂਦੇ ਆ, ਮੇਨ ਹਾਈਵੇ ਤੇ ਤਿੰਨ ਕਿਲੋਮੀਟਰ ਸਹੀ ਚੌਂਕ ਤੋਂ ਆ ਬਾਈ ਜੀ। ਜੇ ਆਪਾਂ ਉਧਰੋਂ ਬਠਿੰਡੇ ਵੱਲ ਤੋਂ ਆਵਾਂਗੇ, ਜਿਹੜਾ ਮੈਸਰਖਾਨੇ ਦਾ ਪ੍ਰਾਚੀਨ ਮੰਦਿਰ ਹੈ ਜੀ, ਉਹ ਤੋਂ ਸਹੀ ਤਿੰਨ ਕਿਲੋਮੀਟਰ ਤੇ ਆਪਣੀ ਟਾਇਲ ਫੈਕਟਰੀ ਹੈ, ਘੁੰਮਣ ਟਾਇਲ ਫੈਕਟਰੀ। ਜੋ ਵੀ ਸਾਡੇ ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਨੇ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਜੋ ਵੀ ਕਿਸੇ ਵੀ ਕਸਟਮਰ ਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਇੰਟਰਲੌਕ ਟਾਇਲ ਦੇ ਪ੍ਰਤੀ, ਜਾਲੀਆਂ ਦੇ ਪ੍ਰਤੀ, ਕਿਸੇ ਕਿਸਮ ਦੀ ਵੀ ਕੀ ਅਸੀਂ ਮਟੀਰੀਅਲ ਪਾਉਂਦੇ ਹਾਂ, ਸਾਡੇ ਨਾਲ ਫੋਨ ਤੇ ਕੰਟੈਕਟ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਰੋਤਿਆਂ ਦਾ ਤਹਿ ਦਿਲੋਂ ਸੁਖਜਿੰਦਰ ਸਿੰਘ ਘੁੰਮਣ ਟਾਇਲ ਇੰਡਸਟਰੀ ਵੱਲੋਂ ਧੰਨਵਾਦ ਜੀ।